ਚੈਨਲ ਵਿੱਚ ਜੁੜ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਕੋਈ ਰੈਸਪੀ ਨਹੀਂ ਸ਼ੇਅਰ ਕਰ ਰਹੇ। ਅੱਜ ਆਪਾਂ ਕਿਸੇ ਵੀਰ ਭੈਣ ਦਾ ਭਲਾ ਹੋ ਸਕੇ, ਉਹਦੇ ਲਈ ਇੱਕ ਛੋਟਾ ਜਿਹਾ ਇਲਾਜ ਸ਼ੇਅਰ ਕਰਨ ਲੱਗੇ ਆ। ਇਹਦੇ ਲਈ ਆਪਾਂ ਨੇ ਆਹ ਬੂਟੀ ਲੈਣੀ ਹੈ, ਜੋ ਕਿ ਪੰਜਾਬ ਦੇ ਵਿੱਚ ਝੋਨਿਆਂ ਦੇ ਖੇਤਾਂ ਦੇ ਆਸੇ-ਪਾਸੇ ਬਹੁਤ ਹੋ ਜਾਂਦੀ ਹੈ ਜੀ, ਬੜੀ ਈਜ਼ਲੀ ਲੱਭ ਜਾਂਦੀ ਹੈ। ਅੱਜ ਆਪਾਂ ਇਹ ਇਲਾਜ ਧੱਧਰੀਆਂ ਜਾਂ ਖਾਰਸ਼ ਵਾਸਤੇ ਬਣਾ ਕੇ ਦਵਾਈ ਤਿਆਰ ਕਰਾਂਗੇ ਬੜੇ ਸੌਖੇ ਤਰੀਕੇ ਨਾਲ। ਲਓ ਜੀ, ਆਹ ਵਾਲੀ ਬੂਟੀ ਨੂੰ ਨਹੀਂ ਲੈਣਾ ਜਿਹੜੀ ਹੁਣ ਮੈਂ ਦਿਖਾ ਰਿਹਾ ਤੁਹਾਨੂੰ। ਤੁਸੀਂ ਸਿਰਫ ਤੇ ਸਿਰਫ ਇਹੀ ਬੂਟੀ ਲੈਣੀ ਹੈ ਅਤੇ ਇਹਨੂੰ ਵੀ ਉੱਪਰੋਂ ਦੀ ਧੋਣਾ ਨਹੀਂ, ਥੱਲੋਂ ਜੜ੍ਹ ਤੋਂ ਧੋ ਲੈਣਾ। ਜੇ ਇੱਕ ਵਾਰੀ ਜੇ ਤੁਹਾਡੇ ਕੋਲ ਦਾਤੀ ਨਹੀਂ ਹੈਗੀ, ਤੁਸੀਂ ਉੱਪਰੋਂ ਉੱਪਰੋਂ ਵੱਢ ਲਿਓ, ਨਹੀਂ ਤਾਂ ਮੇਰੇ ਕੋਲ ਦਾਤੀ ਨਹੀਂ ਸੀ ਅਤੇ ਮੈਂ ਮੁੱਢੋਂ ਪੱਟ ਕੇ ਅਤੇ ਇਹਦੀ ਜੜ੍ਹ ਨੂੰ ਧੋ ਲਿਆ। ਇਹਨੂੰ ਉੱਪਰੋਂ ਬਿਲਕੁਲ ਨਹੀਂ ਧੋਣਾ। ਅਤੇ ਇਹ ਵੀਡੀਓ ਬੜੀ ਮਤਲਬ ਕਿ ਸਾਡੇ ਘਰੇ ਵਿੱਚ ਕਾਫੀ ਦੋ ਤਿੰਨ ਸਾਲ ਪਹਿਲਾਂ ਮੈਨੂੰ ਅਤੇ ਮੇਰੇ ਮਦਰ ਨੂੰ ਧੱਧਰੀਆਂ ਸੀਗੀਆਂ, ਖਾਰਸ਼ ਸੀਗੀ ਅਤੇ ਬੜੇ ਪਰੇਸ਼ਾਨ ਸੀ ਅਤੇ ਅਸੀਂ ਬਹੁਤ ਜਗ੍ਹਾ ਤੋਂ ਦਵਾਈ ਵਰਤੀ ਪਰ ਸਾਨੂੰ ਫਰਕ ਨਹੀਂ ਪਿਆ ਭੋਰਾ ਵੀ ਕਿਤੋਂ। ਅਤੇ ਇਸ ਇਹ ਸਾਨੂੰ ਇਲਾਜ ਕਿਸੇ ਨੇ ਦੱਸਿਆ ਸੀ ਅਤੇ ਮੈਂ ਕਿਹਾ ਕਿਸੇ ਵੀਰ ਭੈਣ ਦਾ ਹੋਰ ਭਲਾ ਹੋ ਜਾਵੇ, ਤਾਂ ਕਰਕੇ ਇਹ ਵੀਡੀਓ ਜ਼ਰੂਰ ਸ਼ੇਅਰ ਕਰਨੀ ਚਾਹੀਦੀ। ਅਤੇ ਨਾਲੇ ਹੁਣ ਇਹ ਮੌਸਮ ਸੀਗਾ, ਝੋਨੇ ਦਾ ਸੀਜ਼ਨ ਹੈ, ਅਤੇ ਮੈਂ ਤਾਂ ਕਰਕੇ ਇਹ ਦਵਾਈ ਬਣਾ ਕੇ ਤਿਆਰ ਕੀਤੀ ਹੈ। ਤੁਸੀਂ ਵੀ ਚਾਹੋ ਤਾਂ ਆਪਣੇ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ। ਜੇ ਤੁਹਾਨੂੰ ਜਾਂ ਤੁਹਾਡੇ ਆਸ-ਪਾਸ ਜਾਂ ਕਿਸੇ ਵੀਰ ਭੈਣ ਦਾ ਭਲਾ ਹੋ ਸਕੇ ਤਾਂ ਪਲੀਜ਼ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਕੋਈ ਇਹ ਸਿੰਪਲ ਇਲਾਜ ਨਾਲ ਹੀ ਬਚ ਸਕੇ, ਅਤੇ ਕਿਉਂਕਿ ਇਹ ਬਹੁਤ ਸਿੰਪਲ ਹੈ। ਬਸ ਆਪਾਂ ਨੇ ਇਹ ਪੱਟ ਲੈਣੀਆਂ ਨੇ ਅਤੇ ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਸੁਕਾਉਣਾ। ਲਓ ਜੀ, ਆਪਾਂ ਇਹਨਾਂ ਨੂੰ ਸੁੱਕਣੇ ਪਾ ਦਿੱਤਾ, ਜਿਹੜਾ ਆਪਾਂ ਕੱਟ ਕੇ ਵੱਖਰੀਆਂ ਕਰਤੀਆਂ। ਇਹਦੇ ਪੱਤੇ ਹੀ ਜ਼ਿਆਦਾਤਰ ਕੰਮ ਆਉਂਦੇ ਨੇ, ਜਦੋਂ ਤਣੇ ਤੁਗਨੇ ਨਹੀਂ ਆਉਂਦੇ, ਪਰ ਉਹ ਤੋੜ ਕੇ ਜੇ ਤੁਸੀਂ ਪੱਤੇ ਰੱਖਣਾ ਚਾਹੋ ਤਾਂ ਉਹ ਵੀ ਕਰ ਸਕਦੇ ਹੋ। ਅਤੇ ਆਪਾਂ ਇਹਨਾਂ ਨੂੰ ਦੋ ਤੋਂ ਤਿੰਨ ਦਿਨ ਜਦੋਂ ਵੀ ਜਦੋਂ ਵੀ ਤੱਕ ਇਹ ਪਾਊਡਰ ਬਣਨ ਦੇ ਫੋਰਮ ਵਿੱਚ ਨਹੀਂ ਆ ਜਾਂਦਾ, ਉਨਾ ਚਿਰ ਸੁਕਾਉਣਾ ਇਹਨੂੰ। ਜੇ ਤੁਹਾਡਾ ਇੱਕ ਦਿਨ 'ਚ ਹੀ ਸੁੱਕ ਜਾਵੇ, ਜ਼ਿਆਦਾ ਧੁੱਪ ਹੋਵੇ, ਤੁਸੀਂ ਉਦੋਂ ਲੈ ਲਓ ਜੀ। ਮੇਰੇ ਕੋਲ ਮਿਕਸਚਰ ਨਹੀਂ ਸੀ ਤਾਂ ਮੈਂ ਇਹਨਾਂ ਨੂੰ ਹੱਥ ਨਾਲ ਹੀ ਗ੍ਰਾਈਂਡ ਕਰ ਲਿਆ, ਹੱਥ ਨਾਲ ਹੀ ਪੀਸ ਲਿਆ, ਕਿਉਂਕਿ ਮੈਂ ਇਹਨਾਂ ਨੂੰ ਅੱਗੇ ਛਾਨਣਾ ਹੈ। ਅਤੇ ਇਹ ਜਿਹੜੇ ਵੀਰ ਭੈਣ ਸਾਡੇ ਚੈਨਲ 'ਤੇ ਪਹਿਲੀ ਵਾਰ ਜੁੜੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਉਣ ਵਾਲੀਆਂ ਨਵੀਆਂ ਰੈਸਪੀਆਂ, ਨਵੇਂ ਇਲਾਜ ਸੌਖੇ ਢੰਗ ਨਾਲ, ਦੇਸੀ ਢੰਗ ਨਾਲ, ਬੇਸਿਕ ਢੰਗ ਨਾਲ ਤੁਸੀਂ ਸਿੱਖ ਸਕੋ ਮੇਰੇ ਤੋਂ। ਲਓ ਜੀ, ਹੁਣ ਮੈਂ ਇਹਨੂੰ ਛਾਣਾਂਗਾ, ਕਿਉਂਕਿ ਇਹ ਤਾਂ ਬਰੀਕ ਬਣ ਜੇ ਅਤੇ ਤਾਂ ਹੀ ਇਹ ਇੱਕ ਦਵਾਈ ਜਾਂ ਮਿਕਸਚਰ ਦੇ ਰੂਪ ਵਿੱਚ ਆਊਗਾ। ਇਹ ਬਹੁਤ ਹੀ ਸੌਖਾ ਘਰੇਲੂ ਇਲਾਜ ਹੈ ਅਤੇ ਬਹੁਤ ਹੀ ਫਾਇਦੇਮੰਦ ਹੈ। ਬਹੁਤ ਜ਼ਿਆਦਾ ਫਰਕ ਪਿਆ ਮੈਨੂੰ ਅਤੇ ਮੇਰੇ ਮਦਰ ਨੂੰ। ਹੁਣ ਮੇਰੀ ਛੋਟੀ ਸਿਸਟਰ ਦੇ ਸੀਗੀਆਂ, ਤਿੰਨ ਸਾਲ ਬਾਅਦ ਹੋਈਆਂ ਉਹਨਾਂ ਦੇ, ਮੈਨੂੰ ਤਿੰਨ ਸਾਲ ਪਹਿਲਾਂ ਸੀਗੀਆਂ, ਅਤੇ ਮੈਨੂੰ ਅਤੇ ਮੇਰੀ ਮਦਰ ਨੂੰ ਬਹੁਤ ਜ਼ਿਆਦਾ ਫਰਕ ਪਿਆ ਸੀਗਾ ਇਸ ਨਾਲ। ਅਸੀਂ ਪਹਿਲਾਂ ਬਹੁਤ ਵ ਦਵਾਈਆਂ ਵਰਤੀਆਂ ਸੀ ਪਰ ਕੋਈ ਫਰਕ ਨਹੀਂ ਪਿਆ, ਅਤੇ ਇਹਦੇ ਨਾਲ ਬਹੁਤ ਜ਼ਿਆਦਾ ਫਰਕ ਪੈ ਜਾਂਦਾ।
ਕਿਉਂਕਿ ਇਹਨਾਂ ਖਾਰਸ਼ ਤੋਂ ਅੱਗੇ ਹੋਰ ਹੋਰ ਸਕਿਨ ਇਨਫੈਕਸ਼ਨਸ ਹੋਣ ਦਾ ਖਤਰਾ ਹੁੰਦਾ ਹੈ ਅਤੇ ਆਪਾਂ ਨੂੰ ਫੰਗਲ ਇਨਫੈਕਸ਼ਨ ਹੋ ਸਕਦੀ ਹੈ ਜਾਂ ਕੋਈ ਵੀ ਬਿਮਾਰੀਆਂ ਵੱਧ ਸਕਦੀਆਂ ਨੇ। ਤਾਂ ਪਲੀਜ਼ ਜ਼ਰੂਰ ਇਹ ਸੌਖਾ ਅਤੇ ਸਿੰਪਲ ਇਲਾਜ ਜ਼ਰੂਰ ਘਰੇ ਵਰਤਿਓ ਅਤੇ ਇੱਕਦਮ ਨਿਰੋਗ ਹੋ ਜਾਓਗੇ ਤੁਸੀਂ। ਅਤੇ ਜਿਹੜੇ ਵੀਰ ਭੈਣ ਸਾਡੇ ਚੈਨਲ 'ਤੇ ਪਹਿਲੀ ਵਾਰੀ ਜੁੜੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ, ਜੋ ਵੀ ਮਤਲਬ ਕਿ ਕਿਸੇ ਭੈਣ ਭਰਾ ਨੂੰ ਲੋੜ ਹੈ ਇਸ ਦੀ, ਤੇ ਜਾਂ ਤੁਸੀਂ ਆਪਣੇ ਸਟੇਟਸ 'ਤੇ ਲਗਾ ਦਿਓ ਇਸ ਵੀਡੀਓ ਨੂੰ, ਜਾਂ ਕੋਈ ਵੀ ਜਿਹਨੂੰ ਵੀ ਲੋੜ ਹੈ ਤਾਂ ਉਹ ਪਲੀਜ਼ ਇਸ ਵੀਡੀਓ ਨੂੰ ਦੇਖ ਸਕੇ। ਕਿਉਂਕਿ ਇਹ ਜੋ ਅੱਜ ਕੱਲ੍ਹ ਹੀ ਬੂਟੀ ਉੱਗੀ ਹੋਈ ਹੈ, ਸਾਵਣ ਭਾਦੋ ਦੇ ਵਿੱਚ ਇਹ ਐਂਡ 'ਤੇ ਜਾ ਕੇ ਪੱਕ ਜੂਗੀ ਅਤੇ ਉਸ ਤੋਂ ਬਾਅਦ ਤਾਂ ਇਹਦਾ ਬੀ ਬਣ ਜੂਗਾ ਅਤੇ ਪੱਤੇ ਨਹੀਂ ਰਹਿ ਜਾਣਗੇ। ਅਤੇ ਇਸ ਕਰਕੇ ਇਹ ਵੀਡੀਓ ਹੁਣੇ ਦੀ ਹੁਣੇ ਸ਼ੇਅਰ ਕਰ ਦਿਓ ਤਾਂ ਜੋ ਸੌਖਿਆਂ ਘਰੇ ਇਲਾਜ ਬਣਾ ਸਕੇ। ਅਤੇ ਇਹਦੇ ਲਈ ਆਪਾਂ ਨੇ ਲੈਣੀ ਲੱਸੀ, ਸੰਘਣੀ ਲੱਸੀ ਇੱਕਦਮ, ਅਤੇ ਜਾਂ ਤੁਸੀਂ ਦਹੀਂ ਲੈ ਸਕਦੇ ਹੋ, ਪਰ ਇੱਕਦਮ ਖੱਟਾ ਲੈਣਾ, ਤਾਜ਼ਾ ਨਹੀਂ ਲੈਣਾ, ਕਿਉਂਕਿ ਇਹ ਜੋ ਹੁੰਦਾ ਹੈ ਧੱਧਰੀਆਂ ਖਟਾਈ ਤੋਂ ਜ਼ਿਆਦਾ ਫੈਲਦੀਆਂ ਨੇ। ਪਰ ਇਹ ਮਨ ਵਿੱਚ ਕਈਆਂ ਦੇ ਲੋਕਾਂ ਦੇ ਵਿੱਚ ਖਿਆਲ ਆਊਗਾ ਕਿ ਤੁਸੀਂ ਖਟਾਈ ਦੇ ਉੱਪਰ ਖਟਾਈ ਲਗਾ ਰਹੇ ਹੋ, ਪਰ ਨਹੀਂ, ਦਹੀਂ ਜਾਂ ਲੱਸੀ ਟੇਸਟ ਵਿੱਚ ਜ਼ਰੂਰ ਖੱਟੀ ਹੁੰਦੀ ਹੈ, ਪਰ ਇਹਨਾਂ ਤੋਂ ਮਤਲਬ ਤੇਜ਼ਾਬੀ ਜੋ ਅਮਲ ਹੈ ਉਹ ਉਹ ਤੇਜ਼ਾਬ ਨਹੀਂ ਹੁੰਦਾ, ਇਹ ਕਿ ਇੱਕ ਖਾਰਾ ਹੁੰਦਾ। ਤੇਜ਼ਾਬ ਅਲੱਗ ਚੀਜ਼ ਹੁੰਦੀ ਹੈ, ਖਾਰ ਅਲੱਗ ਚੀਜ਼ ਹੁੰਦੀ ਹੈ, ਅਤੇ ਇਹ ਦੋਨੋਂ ਚੀਜ਼ਾਂ ਇੱਕ ਦੂਜੇ ਦੇ ਓਪੋਜ਼ਿਟ ਹੁੰਦੀਆਂ ਨੇ। ਕਿਉਂਕਿ ਇਹ ਜੋ ਧੱਧਰੀਆਂ ਜਾਂ ਹੋਰ ਵੀ ਇਹ ਸਭ ਚੀਜ਼ਾਂ ਖੱਟੀਆਂ ਚੀਜ਼ਾਂ ਆਪਾਂ ਨੂੰ ਖਾਣ ਕਰਕੇ ਜਾਂ ਇਹ ਖੁਦ ਤੇਜ਼ਾਬੀ ਮਾਦੇ ਦੇ ਕਾਰਨ ਪੈਦਾ ਹੁੰਦੀਆਂ ਨੇ, ਪਰ ਇਹ ਸਾਇੰਟੀਫਿਕ ਤਰੀਕੇ ਨਾਲ ਇਹ ਉਸ ਤੋਂ ਉਲਟਾ ਨੇ ਅਤੇ ਇਹ ਜੋ ਲੱਸੀ ਦਹੀਂ ਹੈ ਇਹ ਉਹਨਾਂ ਨੂੰ ਵਧਣ ਤੋਂ ਰੋਕਦੀ ਹੈ। ਸੋ ਪਲੀਜ਼ ਜ਼ਰੂਰ ਇਹ ਰੈਕਮੈਂਡ ਕਰੋ ਆਪਣੇ ਭੈਣਾਂ ਭਾਈਆਂ ਨੂੰ ਜਿਹਨੂੰ ਵੀ ਧੱਧਰੀਆਂ ਨੇ, ਅਤੇ ਇਹ ਤੁਸੀਂ ਮਲਮ ਜ਼ਰੂਰ ਬਣਾ ਕੇ ਲਾਇਓ। ਤੁਸੀਂ ਚਾਹੋ ਤਾਂ ਇੱਕ ਚਮਚ ਦਸ ਦਹੀਂ ਅਤੇ ਇੱਕ ਚਮਚੇ ਪਾਊਡਰ ਪਾ ਕੇ ਮੌਕੇ 'ਤੇ ਵੀ ਬਣਾ ਕੇ ਲਾ ਸਕਦੇ ਹੋ, ਨਹੀਂ ਤਾਂ ਮੇਰੇ ਤਰ੍ਹਾਂ ਇਸ ਤਰ੍ਹਾਂ ਤੁਸੀਂ ਇਹ ਸਾਰਾ ਬਣਾ ਕੇ ਅਤੇ ਇੱਦਾਂ ਦੀ ਇੱਕ ਛੋਟੀ ਡੱਬੀ ਵਿੱਚ ਭਰ ਕੇ ਰੱਖ ਲਓ ਅਤੇ ਜਿੱਥੇ ਜਿੱਥੇ ਤੁਹਾਡੇ ਧੱਧਰੀਆਂ ਨਹਾ ਕੇ ਉਹਨੂੰ ਚੰਗੀ ਤਰ੍ਹਾਂ ਅਪਲਾਈ ਕਰੋ। ਇਹ ਜਦੋਂ ਲਗ ਆਪਾਂ ਲਗਾਉਂਦੇ, ਅਪਲਾਈ ਕਰਦੇ ਹਾਂ ਤਾਂ ਇਹ ਲੱਗਦੀ ਹੈ ਜਿਵੇਂ ਕਿ ਆਪਾਂ ਨੂੰ ਨਮਕ ਲੱਗਦਾ, ਜਲੇ ਦੇ ਉੱਤੇ ਨਮਕ ਲੱਗਦਾ, ਸਾੜ ਪੈਂਦਾ, ਉਸੇ ਤਰ੍ਹਾਂ। ਪਲੀਜ਼ ਚੈਨਲ ਨੂੰ ਜ਼ਰੂਰ ਸਬਸ।